ਹਾਂ ਵੀ ਦੋਸਤੋ, ਸਤਿ ਸ਼੍ਰੀ ਅਕਾਲ। ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਦੇਖਿਆ ਕਿ ਜਿਹੜੇ ਲੋਕ ਨਸ਼ਾ ਕਰਦੇ ਨੇ, ਉਹਨਾਂ ਸੰਬੰਧੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਸਾਡੇ ਕੋਲ ਕਿੰਨੀ ਤਰ੍ਹਾਂ ਦੇ ਨਸ਼ਾ ਕਰਨ ਵਾਲੇ ਲੋਕ ਗਾਹੇ ਬਗਾਹੇ ਇਲਾਜ ਵਾਸਤੇ ਆਉਂਦੇ ਰਹਿੰਦੇ ਆ। ਪਰ ਜਿਹੜੇ ਲੋਕ ਨਸ਼ਾ ਕਰਦੇ ਨੇ, ਉਹਨਾਂ ਦੇ ਲੱਛਣ ਕਿਉਂ ਨੇ, ਕਿਉਂ ਕਰਦੇ ਨੇ, ਇਹਦੇ ਸੰਬੰਧੀ ਮੈਂ ਥੋੜ੍ਹੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਅੱਜ ਦਾ ਸਮਾਂ ਬੜੀ ਸਟ੍ਰੈਸ ਵਾਲਾ ਔਰ ਤੇਜ਼ੀ ਦੇ ਨਾਲ ਬਦਲਣ ਵਾਲਾ ਹੈ, ਤਾਂ ਸਾਡੀ ਨਿੱਕੀਆਂ ਨਿੱਕੀਆਂ ਗੱਲਾਂ ਦੀ ਟੈਨਸ਼ਨ, ਸਟ੍ਰੈਸ ਜਾਂ ਨਾਕਾਮਯਾਬੀ, ਬੇਰੁਜ਼ਗਾਰੀ, ਇਸ ਤਰ੍ਹਾਂ ਦੇ ਕੁਝ ਕੁਝ ਸੋਸ਼ਲ ਸਾਡੀ ਸੁਸਾਇਟੀ ਦੇ ਵਿੱਚ ਸ਼ਰਾਬ ਦਾ ਚੱਲਣਾ, ਨਸ਼ਿਆਂ ਦਾ ਸੇਵਨ ਆਮ ਹੀ ਹੈ। ਜਦੋਂ ਸਾਨੂੰ ਕਿਸੇ ਬੰਦੇ ਦੀ, ਐਡਿਕਟਡ ਬੰਦੇ ਦੀ ਸੰਗਤ ਮਿਲਦੀ ਆ, ਫਿਰ ਅਸੀਂ ਛੇਤੀ ਹੀ ਉਸ ਚੀਜ਼ ਦੇ ਪ੍ਰਭਾਵ ਥੱਲੇ ਆ ਜਾਂਦੇ ਹਾਂ ਤੇ ਹੌਲੀ ਹੌਲੀ ਖਾਣਾ ਉਹ ਸ਼ੁਰੂ ਕਰ ਦਿੰਦੇ ਹਾਂ। ਸ਼ੌਂਕ ਦੇ ਵਿੱਚ ਖਾਧੀ ਹੋਈ ਕਿਸੇ ਵੀ ਨਸ਼ੇ ਵਾਲੀ ਵਸਤੂ ਜਦੋਂ ਸਾਡੇ ਹੱਡਾਂ ਨੂੰ, ਸਰੀਰ ਨੂੰ ਥੋੜ੍ਹਾ ਜਿਹਾ ਤੱਤ ਦਿੰਦੀ ਆ, ਡੋਪਾਮਾਈਨ ਸਾਡੇ ਦਿਮਾਗ ਦੇ ਵਿੱਚ ਰਿਲੀਜ਼ ਹੁੰਦਾ, ਫਿਰ ਸਾਨੂੰ ਸਾਰਾ ਕੁਝ ਬਹੁਤ ਵਧੀਆ ਲੱਗਣ ਲੱਗ ਪੈਂਦਾ। ਫਿਰ ਅਸੀਂ ਮਹਿਸੂਸ ਕਰਦੇ ਹਾਂ ਕਿ ਹਾਂ ਯਾਰ, ਅੱਜ ਉਹ ਚੀਜ਼ ਫਿਰ ਖਾਧੀ ਜਾਵੇ। ਇਸ ਤਰ੍ਹਾਂ ਫਿਰ ਤੁਸੀਂ ਦੋ ਚਾਰ ਵਾਰੀ, ਪੰਜ ਸੱਤ ਵਾਰੀ ਜਦੋਂ ਕੋਈ ਵੀ ਚੀਜ਼ ਖਾਓਗੇ ਤਾਂ ਤੁਹਾਨੂੰ ਆਨੰਦ ਮਹਿਸੂਸ ਹੋਊਗਾ। ਪਰ ਜਿਹੜਾ ਨਸ਼ਾ ਦੋਸਤੋ, ਇਹ ਥੋੜ੍ਹੇ ਚਿਰ ਦਾ ਮਜ਼ਾ, ਬਾਕੀ ਸਾਰੀ ਜ਼ਿੰਦਗੀ ਦੀ ਸਜ਼ਾ। ਮੈਂ ਫਿਰ ਦੁਬਾਰਾ ਕਹਿੰਦਾ, ਇਹ ਥੋੜ੍ਹੇ ਚਿਰ ਦਾ ਮਜ਼ਾ, ਬਾਕੀ ਸਾਰੀ ਜ਼ਿੰਦਗੀ ਦੀ ਸਜ਼ਾ। ਜਿਹੜੇ ਲੋਕ ਸਾਡੇ ਕੋਲ ਆਉਂਦੇ ਆ ਨਾ, ਉਹ ਬੜੇ ਦੁਖੀ ਹੁੰਦੇ ਆ, ਬੜਾ ਰੋਂਦੇ ਕੁਰਲਾਉਂਦੇ ਆ ਕਿ ਮੈਂ ਜੀ ਮਰ ਗਿਆ, ਲੁੱਟ ਗਿਆ, ਸਾਰਾ ਕੁਝ ਬਰਬਾਦ ਹੋ ਗਿਆ। ਇਹਦਾ ਅੰਤ ਆ ਜਾਂਦਾ। ਜਦੋਂ ਬੰਦੇ ਦਾ ਅੰਤ ਆਉਂਦਾ, ਫਿਰ ਉਹ ਬੜਾ ਮਾੜਾ ਹੁੰਦਾ ਹੈ। ਅਸੀਂ ਫਾਈਨੈਂਸ਼ੀਅਲੀ, ਸਰੀਰਕ ਤੌਰ ਤੇ, ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ ਅਲੱਗ ਥਲੱਗ ਹੋ ਜਾਂਦੇ ਆ। ਫਿਰ ਜਦੋਂ ਅਸੀਂ ਰਿਕਵਰ ਕਰਨ ਬਾਅਦ ਯਤਨ ਕਰਦੇ ਹਾਂ, ਫਿਰ ਸਾਨੂੰ ਜਿਹੜੀਆਂ ਸਾਡੀਆਂ ਸਰੀਰਕ ਤੋੜਾਂ ਹੁੰਦੀਆਂ, ਸਾਡੇ ਮਨ 'ਚ ਇੱਕ ਡਰ ਹੁੰਦਾ ਹੈ, ਉਹ ਸਾਨੂੰ ਇੱਧਰਲੇ ਪਾਸੇ ਕਦਮ ਨਹੀਂ ਪੁੱਟਣ ਦਿੰਦਾ। ਜ਼ਿੰਦਗੀ ਦੋਸਤੋ ਬਿਨਾਂ ਨਸ਼ੇ ਤੋਂ ਵੀ ਬੜੀ ਸੋਹਣੀ ਜੀਵ ਜਾ ਸਕਦੀ ਆ। ਨਸ਼ਾ ਕਰਨ ਦੇ ਨਾਲ ਜ਼ਿੰਦਗੀ ਨਹੀਂ ਹੈ। ਜ਼ਿੰਦਗੀ ਅਸਲ 'ਚ ਨਸ਼ੇ ਤੋਂ ਬਿਨਾਂ ਹੀ ਹੈ। ਅਸਲ ਜ਼ਿੰਦਗੀ ਦਾ ਮਜ਼ਾ ਜਿਹੜਾ ਉਹ ਨਸ਼ੇ ਤੋਂ ਬਿਨਾਂ ਹੀ ਆ। ਸੋ ਜੇ ਤੁਸੀਂ ਇਸ ਤਰ੍ਹਾਂ ਦੀ ਕਿਸੇ ਵੀ ਅਲਾਮਤ ਦਾ ਸ਼ਿਕਾਰ ਹੋ, ਘਬਰਾਓ ਨਾ। ਪਰਿਵਾਰ ਨੂੰ ਵੀ ਬੇਨਤੀ ਆ, ਸਟ੍ਰੈਸ ਨਾ ਲਓ, ਮਰੀਜ਼ ਨੂੰ ਕਾਉਂਸਲਿੰਗ ਕਰੋ, ਕਿਸੇ ਚੰਗੇ ਡਾਕਟਰ ਕੋਲ ਦਿਖਾਓ, ਉਹਦਾ ਵਧੀਆ ਇਲਾਜ ਕਰਾਓ, ਉਹਨੂੰ ਸਟ੍ਰੈਸ ਨਾ ਦਿਓ, ਟੈਨਸ਼ਨ ਨਾ ਦਿਓ। ਮੇਰੇ ਕੋਲ ਇੱਦਾਂ ਦੇ ਵੀ ਕੇਸ ਆਉਂਦੇ ਆ ਕਿ ਪਰਿਵਾਰ ਦੇ ਵਿੱਚ ਜਦੋਂ ਕੋਈ ਬੱਚਾ ਐਡਿਕਟਡ ਹੁੰਦਾ, ਜਿੱਥੇ ਅਸੀਂ ਟਰੀਟਮੈਂਟ ਕਰਵਾਉਂਦੇ ਹਾਂ, ਪਰ ਜਿਹੜੀ ਆਪਣੀ ਟੋਕਾ ਟਾਕੀ ਖਾਮਖਾਹ ਦੀ ਵਾਈਬ੍ਰੇਸ਼ਨ ਹੁੰਦੀ ਹੈ, ਉਹ ਮਰੀਜ਼ ਨੂੰ ਉਸੇ ਤਰ੍ਹਾਂ ਅਸੀਂ ਜਾਰੀ ਰੱਖਦੇ ਹਾਂ। ਸੋ ਇਸ ਤਰ੍ਹਾਂ ਪਰਿਵਾਰ ਦਾ ਇੱਕ ਬੜਾ ਰੋਲ ਅਦਾ ਕਰਨਾ ਪੈਂਦਾ ਪਰਿਵਾਰ ਨੂੰ ਸਹਿਯੋਗੀ ਹੋ ਕੇ, ਤਾਂ ਕਿ ਮਰੀਜ਼ ਨੂੰ ਇਹਨਾਂ ਚੀਜ਼ਾਂ ਤੋਂ ਹਟਾਇਆ ਜਾ ਸਕੇ। ਅੱਜ ਲਈ ਇੰਨਾ ਹੀ ਕਾਫੀ। ਤੁਸੀਂ ਸਾਡਾ channel doctor Kundlas clinic Bela subscribe ਕਰਨਾ ਨਹੀਂ ਭੁੱਲਣਾ, ਆਪਣਾ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ ਔਰ ਕਮੈਂਟ ਵੀ ਕਰਨਾ ਹੈ। ਅਗਲੀ ਵੀਡੀਓ ਦੇ ਵਿੱਚ ਅਸੀਂ ਹੋਰ ਤੁਹਾਨੂੰ ਜਾਣਕਾਰੀ ਦੇਣ ਦੀ ਯਤਨ ਕਰਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।